ਬੰਦੇ ਨੂੰ ਕਿੱਡੀ ਵੱਡੀ ਜ਼ਿੰਦਗੀ 'ਚ ਲੋੜ ਹੁੰਦੀ ਹੈ। ਜਦੋਂ ਬੰਦੇ ਦੇ ਕੋਲ ਹੈ ਸਰੀਰ ਚੰਗਾ ਭਲਾ, ਉਦੋਂ ਬੰਦੇ ਨੂੰ ਪਤਾ ਨਹੀਂ ਲੱਗਦਾ। ਇਹ ਸਾਡਾ ਸੁਭਾਅ ਹੀ ਹੈ। ਜਿਹੜੀ ਚੀਜ਼ ਕੋਲ ਹੈ ਉਦੋਂ ਨਹੀਂ, ਜਦੋਂ ਤੁਰ ਜਾਏ, ਛੱਡ ਕੇ ਚਲੀ ਜਾਏ, ਫਿਰ ਪਤਾ ਲੱਗਦਾ। ਮੈਂ ਆਪਣੇ ਪਾਪਾ ਜੀ ਨੂੰ ਵੇਖਦਾ, ਪਿਤਾ ਜੀ ਨੂੰ ਮੈਂ ਵੇਖਦਾ ਸੀ ਆਪਣਿਆਂ ਨੂੰ। ਮੈਂ ਖਿਆਲ ਹੈ ਇਹ ਝਿੜਕ ਝੁੜਕ ਵੀ ਦੇਣਾ, ਮੇਰੀ ਮਾਂ ਨੂੰ ਇਦਾਂ ਹੀ ਕਹਿ ਦੇਣਾ ਵੀ ਤੂੰ ਐ, ਮਤਲਬ ਇਹ ਨਹੀਂ ਵੀ ਉਹ ਘਰਾਂ ਵਾਲੇ ਤਾਂ ਕਰਦੇ ਹੀ ਹੁੰਦੇ ਨੇ ਘਰਾਂ 'ਚ, ਉਹ ਉਹਨੂੰ ਕਈ ਕੁਝ ਕਹਿ ਲੈਂਦਾ, ਉਹਨੂੰ ਕਹਿ ਲੈਂਦਾ। ਪਰ ਹੁਣ ਪਤਾ ਲੱਗਦਾ ਨਾ, ਜਦੋਂ ਬੰਦਾ ਚਲੇ ਜਾਂਦਾ, ਫਿਰ ਬੰਦਾ ਇਕੱਲਾ ਰਹਿ ਜਾਂਦਾ, ਜੀਵਨ ਸਾਥੀ ਛੱਡ ਕੇ ਚਲੇ ਜਾਂਦਾ। ਤੇ ਮੈਂ ਮਹਿਸੂਸ ਕਰਦਾ ਸੀ, ਮੈਂ ਕਿਹਾ ਬੰਦਾ ਰੋ ਕੇ ਨਹੀਂ ਕਹਿੰਦਾ, ਪਰ ਤਕਲੀਫ ਤੇ ਹੈ ਹੀ ਹੈ ਸਾਥੀ ਦੇ ਜਾਣ ਦੀ। ਘਰ ਵਾਲੀ ਦੇ ਜਾਣ ਦੀ ਕਿੱਡੀ ਵੱਡੀ ਤਕਲੀਫ ਹੈ, ਘਰ ਦੀ ਰੌਣਕ ਹੀ ਚਲੇ ਜਾਂਦੀ। ਮੈਂ ਤੇ ਹਿਸਾਬ ਇਹ ਲਾਇਆ ਵੀ ਕਈ ਬੰਦਿਆਂ ਨੂੰ ਜਾਂਦੇ ਆ, ਘਰ ਤੇ ਘਰ ਵਾਲੀਆਂ ਨਾਲ ਹੀ ਹੈ, ਔਰਤ ਦੇ ਨਾਲ ਘਰ, ਘਰ ਮਤਲਬ ਔਰਤ, ਔਰਤ ਮਤਲਬ ਘਰ। ਬੰਦਾ ਕਹੀ ਜਾਵੇ, ਬੀਬੀ ਕਹੀ ਜਾਂਦੀ ਹੈ, ਤੂੰ ਜਾ ਪੇਕੇ, ਤੂੰ ਫੇਰ ਜਾ ਪੇਕੇ, ਮੇਰੀ ਜਾਨ ਸੌਖੀ ਹੋ ਜੂ। ਆਪਾਂ ਲੋਕਾਂ ਨੇ ਚੁਟਕਲੇ ਆ ਬਣਾਏ ਆ, ਆਪਾਂ ਵੀ ਹੱਸ ਲੈਂਦੇ ਕਈ ਵਾਰੀ, ਆਪਾਂ ਵੀ ਹੱਸ ਲੈਂਦੇ ਕਈ ਵਾਰੀ ਹੱਸ ਲੈਂਦੇ ਆ। ਘਰ ਵਾਲੀ ਕਹਿੰਦੀ ਜੀ, ਘਰ ਵਾਲੀ ਕਹਿੰਦੀ ਮੈਂ ਪੇਕੇ ਚੱਲੀ, ਮੈਂ ਚੱਲੀ ਆ, 4 ਘੰਟਿਆਂ ਲਈ ਚੱਲੀ ਆ, ਕੁਝ ਚਾਹੀਦਾ ਤੇ ਨਹੀਂ? ਕਹਿੰਦੇ ਮੇਰੇ ਲਈ ਇੰਨਾ ਹੀ ਬਹੁਤ ਹੈ ਵੀ ਤੂੰ ਚੱਲੀ ਹੈ 4 ਘੰਟੇ ਲਈ, ਵੀ ਤੂੰ ਘਰੋਂ ਨਿਕਲ, 4 ਘੰਟੇ ਜਾ, ਜਾਨ ਸੌਖੀ ਹੋਵੇ। ਪਰ ਇਹ ਗੱਲਾਂ ਕਹਿਣ ਦੀਆਂ ਨੇ, ਇਹ ਗੱਲਾਂ ਕਹਿਣ ਦੀਆਂ ਨੇ। ਘਰ ਦੀ ਰੌਣਕ ਹੈ ਜਿਹੜੀ, ਉਹ ਔਰਤ ਨਾਲ।